ਲੈ ਵੀ ਹਨਾ ਮਿੱਤਰੋ, ਕਈ ਬਾਈਆਂ ਦੇ ਸਵਾਲ ਆਏ ਦੀ ਹਨਾ ਵੀ ਉਹ ਜਿਹੜੀ ਚੀਜ਼ ਹੈ ਉਹ ਮਤਲਬ ਆਹ ਜਿਹੜਾ ਪ੍ਰੋਜੈਕਟਰ ਹੈ ਹਨਾ, ਵੀ ਇਹਦੀ ਇੱਕ ਵਾਰ ਤੁਸੀਂ ਵੀਡੀਓ ਬਣਾਇਓ ਹਨਾ। ਤੇ ਆਪਾਂ ਇਹਨੂੰ ਛੋਟੇ ਨੂੰ ਐਵੇਂ ਪੁੱਛਾਂਗੇ ਬਲੈਤੀ ਨੂੰ, ਸਾਡੇ ਵਾਲੇ ਨੂੰ, ਵੀ ਕਿੰਨੇ ਦਾ ਹਨਾ ਇਹ ਆਇਆ ਸੀਗਾ। ਚਲੋ ਇਹ ਤਾਂ ਲਿਆਇਆ ਤਾਂ ਕੈਨੇਡਾ ਤੋਂ ਹੀ ਹੈ। ਇਹਦਾ ਪਹਿਲਾਂ ਤਾਂ ਹਨਾ ਮੈਂ ਤੁਹਾਨੂੰ ਦੱਸਦਾ, ਆਹ ਤਾਂ ਰਿਮੋਟ ਹੈ ਹਨਾ, ਛੋਟਾ ਜਿਹਾ ਰਿਮੋਟ ਹੈ ਇਹਦਾ।
ਹੂੰ
ਤੇ ਇਹ ਬਸ ਕਿਵੇਂ ਇਹ ਇੱਧਰ ਪਲੱਗ 'ਚ ਹੀ ਪੈ ਜਾਂਦਾ ਸਿੱਧੇ?
ਹਾਂ, ਪਰ ਇਹਦਾ ਜਿਹੜਾ ਹੈਗਾ ਕੈਨੇਡੀਅਨ ਪਲੱਗ ਆ।
ਅੱਛਾ ਅੱਛਾ, ਚੱਲ ਇਹ ਤਾਂ ਹਾਂ ਬੰਦਾ ਰੋ ਸੈਟਿੰਗ ਵੀ ਕਰ ਲੂ।
ਜਦੋਂ ਨਹੀਂ ਨਹੀਂ ਨਹੀਂ, ਜੇ ਤੂੰ ਆਰਡਰ ਕਰੇਂਗੇ ਇੰਡੀਅਨ ਪਲੱਗ ਦੇ ਹਿਸਾਬ ਤੇ ਤਾਂ ਫਿਰ ਇਹ ਇੰਡੀਅਨ ਪਲੱਗ ਦੇ ਹਿਸਾਬ ਤੇ ਆਊਗਾ।
ਹਾਂ ਹਾਂ, ਓਕੇ। ਹੁਣ ਇਹ ਕਿਹੜਾ ਮਤਲਬ ਕੈਨੇਡਾ ਵਾਲਾ ਪਲੱਗ ਹੁੰਦਾ ਹੈ?
ਕੈਨੇਡੀਅਨ ਪਲੱਗ ਆ, ਤਾਂ ਕਰਕੇ ਕਨਵਰਟ ਕੀਤਾ ਹੋਇਆ ਮੈਂ ਇਹ।
ਓਕੇ, ਹਾਂ ਠੀਕ ਹੈ, ਉਹਦੇ ਮੂਹਰੇ ਉਹ ਦੂਜਾ ਲੱਗਿਆ ਹੈ ਨਾ।
ਹੂੰ
ਤੇ ਇਹ ਆਹ ਚੀਜ਼ ਆ ਗਈ ਹੈ ਨਾ ਇਹ ਬਈ।
ਹੂੰ
ਹੁਣ ਇਹ ਨਾ ਆਪਾਂ ਜਦੋਂ ਇਹ ਕਿਵੇਂ ਚੱਲੂਗਾ ਹਨਾ, ਜੋ ਚੱਲਦਾ ਵੀ ਤੁਹਾਨੂੰ ਦਿਖਾਵਾਂਗੇ। ਇਹਦੇ ਇਹ ਕਿਵੇਂ ਇਹ ਫੋਨ ਨਾਲ ਕਨੈਕਟ ਹੁੰਦਾ?
ਫੋਨ ਨਾਲ ਕਨੈਕਟ ਹੁੰਦਾ, ਇਹਦੇ ਵਿੱਚ ਆਟੋ YouTube ਵਗੈਰਾ, Netflix, ਸਾਰਾ ਕੁਝ ਆਟੋਮੈਟਿਕ ਚੱਲ।
ਅਜੇ ਹੁਣ ਤੁਹਾਨੂੰ ਲਾਈਟ ਬੰਦ ਕਰਕੇ ਦਿਖਾਉਣਾ ਇੱਕ ਮਿੰਟ ਕਿਵੇਂ ਇਹ ਸਿਸਟਮ ਹੁੰਦਾ ਇਹ। ਇਹ ਆਹ ਦੇਖੋ ਨਾ, ਇਹ ਐਂ ਕੰਧ ਦੇ ਉੱਤੇ ਚੱਲ ਪੈਂਦਾ।
ਹੁਣ ਦੇਖੋ, ਮੈਂ ਦੇਖ ਜਿਵੇਂ ਆਪਾਂ ਇਹਦੇ ਵਿੱਚ
ਹੁਣ ਜਿਵੇਂ ਉਧਰ ਤੁਹਾਨੂੰ ਦਿਖਾਵਾਂ, ਇਹ ਆਹ ਦੇਖੋ ਉਧਰ ਕੰਧ ਹੈ ਨਾ, ਸਾਰੀ ਕੰਧ ਆ ਗਈ, ਕੰਧ ਦੇ ਉੱਪਰ ਇਹ ਐਂ ਚੱਲ ਪੈਂਦਾ, ਜਿੱਡੀ ਮਰਜ਼ੀ ਸਕਰੀਨ ਕਰ ਲਓ ਮੰਨ ਲਓ।
ਬਾਅਦ ਚ ਹੁਣ ਜਦੋਂ ਆਪਾਂ ਨੇ ਇਹਦੇ ਵਿੱਚ ਜਿਵੇਂ ਆਪਾਂ
ਹੁਣ ਇਹ ਜਿਹੜੀ ਤੁਸੀਂ ਐਂ ਕਹੋਗੇ ਵੀ ਟੇਢੀ ਸਕਰੀਨ ਕਿਉਂ ਹੈ ਹਨਾ, ਇਹ ਟੇਢੀ ਜੀ ਤੁਹਾਨੂੰ ਦੱਸ ਦਿਆਂ ਗੱਲ, ਜਿਵੇਂ ਹੁਣ ਇਹ ਨਾ ਇਹਦੇ ਲੈਵਲ ਤੇ ਫਰਕ ਪਿਆ ਹੋਇਆ, ਜਿਵੇਂ ਹੁਣ ਇਹ ਐਂ ਲੋਟ ਕੀਤਾ ਹੋਇਆ ਆਪਣਾ, ਜਦੋਂ ਇਹਨੂੰ ਪੂਰਾ ਚੱਕ ਕੇ ਸਿੱਧਾ ਚੱਕ ਕੇ ਦਿਖਾਈ ਮਾੜਾ ਇੱਕ ਵਾਰ ਸਿੱਧਾ ਚੱਕ ਕੇ ਸਿੱਧਾ ਕਰਦੇ ਕੰਧ ਦੀ ਟੱਕਰ ਨੂੰ, ਇਹ ਐ ਹੋਰ ਥੋੜਾ ਨੀਵਾਂ ਕਰੀ, ਇਹ ਆਹ ਦੇਖੋ ਹਨਾ, ਹੁਣ ਸਕਰੀਨ ਜਮਾਂ ਸਿੱਧੀ ਬਣ ਗਈ। ਹੁਣ ਸਕਰੀਨ ਜਮਾਂ
ਇਹਦਾ ਜਦੋਂ ਜਦੋਂ ਇਹਨੂੰ ਜਿੰਨਾ ਪਿੱਛੇ ਲੈ ਕੇ ਜਾਏਗਾ ਉਨਾ ਵੱਡਾ ਹੋਈ ਜਾਊ।
ਠੀਕ ਹੈ।
ਬਾਅਦ ਚ ਜਿਹੜਾ ਇਹਦੇ ਵਿੱਚ ਆਹ ਐਡਜਸਟਰ ਲੱਗਿਆ ਹੋਇਆ ਹੈਗਾ, ਆਹ ਸੀਗਾ ਗੋਲ ਜਿਹਾ, ਲਾਈਟ ਲਾ ਦਿੰਦਾ ਹੁਣ, ਐਡਜਸਟਰ ਹੈਗਾ, ਇਹਨੂੰ ਫੋਕਸ ਕਰਦਾ।
ਕਿਹੜਾ? ਇੱਕ ਮਿੰਟ, ਹਾਂ ਇਹ ਕੀ ਕਰਦਾ?
ਇਹਨੂੰ ਜਦੋਂ ਘੁਮਾਏਗਾ, ਜੇ ਬਾਹਲਾ ਪਿੱਛੇ ਲੈ ਗਿਆ ਤੂੰ, ਇਹਨੂੰ ਘੁਮਾ ਕੇ ਫਿਰ ਇਹਨੂੰ ਲੈਂਸ ਫੋਕਸ ਕਰ ਦੂ, ਜਿਵੇਂ ਕਲੀਅਰ ਕਰ ਦੂ ਸਕਰੀਨ।
ਅੱਛਾ ਹਾਂ, ਅੱਛਾ ਜਿਵੇਂ ਆਪਾਂ ਉਹ ਕੈਮਰੇ ਦੇ ਉੱਤੇ ਮਤਲਬ ਕਲਿੱਕ ਜੀ ਕਰਕੇ ਫੋਕਸ ਨਹੀਂ ਕਰ ਦਿੰਦੇ।
ਹਾਂ ਹਾਂ, ਉਹ ਫੋਕਸ ਕਰਦਾ ਇਹਨੂੰ ਇਹ।
ਅੱਛਾ ਅੱਛਾ, ਇਹ ਯਾਰ ਅਸਲ 'ਚ ਪਤਾ ਕੀ ਹੈ, ਜੇ ਤਾਂ ਆਪਾਂ ਇਹਨੂੰ ਰੋਜ਼ ਦੇਖਣਾ ਹੈ, ਰੋਜ਼ ਵਾਲੀ ਚੀਜ਼ ਤਾਂ ਇਹ ਨਹੀਂ ਹੈਗੀ ਹਨਾ ਰੋ
ਫਿਰ ਇਹਦਾ ਲੈਂਜ ਖਰਾਬ ਹੋ ਜੂ, ਕਿਉਂਕਿ ਇਹਦੀ ਲੈਂਜ ਦੀ ਵੈਲਿਡਿਟੀ ਹੁੰਦੀ ਹੈ
ਓਕੇ। ਹੁਣ ਇਹ ਨਾ ਮੈਂ ਇਹ ਮੈਂ ਹਿਸਾਬ ਲਾਇਆ ਵੀ ਕਾਹਦੇ ਵਾਸਤੇ ਇਹ, ਜਿਵੇਂ ਹੁਣ ਮੰਨ ਲਓ ਆਪਾਂ ਨੇ ਕਦੇ ਕਦੇ ਵੀ ਮੰਨ ਲਓ ਚਾਹੇ ਐਂ ਤਾਂ ਵੀ ਹਰ ਰੋਜ਼ ਇੱਕ ਘੰਟਾ ਚਲਾ ਲਓ।
ਇੱਕ ਘੰਟਾ ਐਂ ਦਾ ਕੋਈ ਚੱਕਰ ਨਹੀਂ ਹੈ, ਚਾਹੇ ਤਿੰਨ ਘੰਟੇ ਚਲਾ ਲਓ, ਪਰ ਲੈਂਜ ਫਿਰ ਮਗਰੋਂ ਬਦਲਾਉਣਾ ਪਊਗਾ।
ਠੀਕ ਹੈ।
ਤੇ ਅਸਲ 'ਚ ਇਹ ਸੈਮਸੰਗ ਨੇ ਬਣਾਇਆ ਸੀ ਪਹਿਲਾਂ, ਬਾਅਦ 'ਚ ਚਾਈਨਾ ਦੀ ਕੰਪਨੀ ਨੇ ਕਾਪੀ ਕਰ ਲਿਆ।
ਅੱਛਾ ਅੱਛਾ,
ਜਿਵੇਂ ਇਹ ਸੱਤਰ ਕੁ ਡਾਲਰ ਦਾ, ਕੈਨੇਡੀਅਨ ਸੱਤਰ ਕੁ ਡਾਲਰ ਦਾ, ਜੇ ਪੈਸਿਆਂ ਤੋਂ ਮਤਲਬ ਚਾਲੀ ਚਾਰ ਹਜ਼ਾਰ ਜਾਂ ਪੰਤਾਲੀ ਸੌ ਰੁਪਏ ਦਾ, ਉਹਨੇ ਕੁ ਦਊਗਾ।
ਠੀਕ ਹੈ ਠੀਕ ਹੈ, ਚਾਰ ਪੰਜ ਹਜ਼ਾਰ ਦਾ ਬਣਦਾ ਉਹ ਆਪਣੇ ਤੋਂ। ਇਹਨੂੰ ਤਾਂ ਥੋੜ੍ਹਾ ਬਹੁਤਾ ਜਾਂ ਤਾਂ ਮਹਿੰਗਾ ਦਿੰਦੇ ਹੁਣ, ਹੋ ਸਕਦਾ ਆਪਣੇ ਕਦੇ ਟਰਾਈ ਵੀ ਨਹੀਂ ਕਰਿਆ।
ਜੇ ਸੈਮਸੰਗ ਦਾ ਲੈਣਾ ਗਾ, ਉਹ ਢਾਈ ਸੌ ਜਾਂ ਤਿੰਨ ਸੌ ਕੈਨੇਡੀਅਨ ਡਾਲਰ ਦਾ।
ਹਾਂ, ਫਿਰ ਉਹ ਵੀ ਕੋਈ ਮਹਿੰਗਾ ਨਹੀਂ ਹੈਗਾ।
ਉਹ ਮਹਿੰਗਾ ਨਹੀਂ, ਪਰ ਉਹਦਾ ਲੈਂਜ ਓਬਵੀਅਸਲੀ ਜ਼ਿਆਦਾ ਵਧੀਆ ਹੋਊਗਾ।
ਓਕੇ ਓਕੇ, ਤੇ
ਪਰ ਇਹਦੇ ਵਿੱਚ ਸਾਰਾ ਕੁਛ ਆ, ਜਿਵੇਂ ਫੋਨ ਨਾਲ ਕਨੈਕਟ ਹੋ ਕੇ ਫਿਲਮ ਦੇਖਣੀ ਹੈ, ਹਾਂ, YouTube ਦੇਖ ਸਕਦਾ ਤੂੰ, ਕੁਛ ਵੀ ਦੇਖ ਸਕਦਾ।
ਹਾਂ ਹੁਣ ਆਪਾਂ ਚਲਾ ਕੇ ਵੀ ਦਿਖਾ ਦਿੰਦੇ ਜਿਵੇਂ ਆਪਣੀ ਵੀਡੀਓ ਹੈ ਨਾ, ਉਹ ਚਲਾ ਕੇ ਦਿਖਾ ਦਾਂਗੇ। ਮੈਂ ਹੋਰ ਵੀ ਸੋਚਿਆ ਜਿਵੇਂ ਖੇਤ ਆਪਣਾ ਹਨਾ, ਮੰਨ ਲੈ ਖੇਤ ਕੋਈ ਪ੍ਰੋਗਰਾਮ ਮਤਲਬ ਵਧੀਆ ਹਨਾ, ਕੋਈ ਬਹਿ ਕੇ, ਹਾਂ ਮਤਲਬ ਐਂ ਕੰਧ ਯਾਰ ਵਾਈਟ ਹੋਵੇ, ਐ ਮੰਨ ਲਓ ਵੀ ਆਹ ਕੰਧ ਹੈ ਜਿਵੇਂ, ਇਹ ਦੇਖੋ ਚਿੱਟੀ ਹੋਵੇ ਕੰਧ ਨਾ।
ਹੂੰ, ਵਾਈਟ ਸਕਰੀਨ ਚਾਹੀਦੀ ਇਹਨੂੰ ਜਸਟ। ਹੂੰ ਆ ਦੇਖੋ ਹੁਣ ਜਿਵੇਂ ਫੋਕਸ ਕਰਕੇ ਦਿਖਾਉਣਾ ਮੈਂ ਤੈਨੂੰ, ਇਹਨੂੰ ਇਹਨੂੰ ਘੁਮਾਈ ਜਾ, ਆ ਦੇਖ ਚੱਕ।
ਹਾਂ, ਫੋਕਸ ਕਰ। ਆ ਦੇਖੋ ਨਾ ਬਾਈ, ਜਮੇ ਜਮੇ ਕਲੀਅਰ ਹੋ ਗਿਆ, ਐਂ ਲੱਗਦਾ ਵੀ ਐਲ ਈ ਡੀ ਚੱਲਦੀ ਹੁੰਦੀ ਉਧਰ।
ਹਾਂ, ਜਿਵੇਂ ਹੁਣ ਮੈਂ ਲਵੇ ਲੈ ਜਾਊਂਗਾ ਇਹਨੂੰ, ਮੈਂ ਬਾਹਲਾ ਲਵੇ ਲੈ ਗਿਆ ਤਾਂ ਇਹ ਬਲਰ ਹੋ ਜੂ ਲਵੇ ਵਾਲਾ, ਫਿਰ ਫਿਰ ਇਹਨੂੰ ਘੁਮਾ ਕੇ ਥੋੜਾ ਜਿਹਾ ਹੋਰ, ਆ ਦੇਖੋ ਇਹ ਉਹਨਾਂ ਫਿਰ ਫੋਕਸ ਹੋ ਜੂ।
ਹੋ ਹਾਂ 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 ਬਾਈ ਯਾਰ ਜਮੀ ਜਮੀ ਐਂ ਲੱਗਦਾ ਵੀ ਯਾਰ ਸੱਚੀ ਮੁੱਚੀ ਯਾਰ।
ਜਿਹਨੂੰ ਦੂਰ ਲੈ ਜਾਏਗਾ, ਹਾਂ ਦੂਰ ਲੈ ਜਾਏਗਾ ਤਾਂ ਬਲਰ ਹੋ ਜੂ, ਬਲਰ ਕਰਕੇ ਫਿਰ ਇਹਨੂੰ ਜਦੋਂ ਫੋਕਸ ਕਰਨਾ ਹੋਇਆ ਫਿਰ ਹੋ, ਹਾਂ
ਹਾਂ, ਉਹ ਜਿਹੜੀ ਉਹ ਚੀਜ਼ ਹੈ, ਮਤਲਬ ਜਿਹੜੀ ਇਹ ਆਹ ਚੀਜ਼ ਆ ਬਾਈ ਹਨਾ ਇਹ।
ਇਹਨੂੰ ਘੁਮਾ ਕੇ ਫੋਕਸ ਹੁੰਦਾ, ਕਿਉਂਕਿ ਇਹ ਲੈਂਜ ਘੁੰਮਦਾ ਨਾ ਦੇਖੋ ਵਿੱਚ,
ਓਕੇ, ਹਾਂ ਉਹ ਲੈਂਜ ਘੁੰਮਦਾ, ਹਲੇ ਤਾਂ ਉਹ ਸਾਫ਼ ਵੀ ਨਹੀਂ ਕਰਿਆ ਹੋਇਆ, ਮਾੜਾ ਜਿਹਾ ਸਾਫ਼ ਕਰਕੇ ਹੋਰ ਅੱਗੇ।
ਜ਼ਿਆਦਾ ਜ਼ਿਆਦਾ ਫੋਕਸ ਵਧੀਆ ਹੋਊਗਾ ਕਲੀਅਰ।
ਹਾਂ, ਕਲੀਅਰ ਹੋ ਜਾਊਗਾ ਨਾ।
ਆਹ ਰਿਮੋਟ ਆ।
ਅੱਛਾ, ਹੁਣ ਇਹਨੂੰ ਮਾੜਾ ਜਿਹਾ ਇੱਕ ਵਾਰ ਨਾ ਤੂੰ ਐਂ ਕਰ, ਚਲਾ ਕੇ ਦਿਖਾ ਹੁਣ ਵੀ ਕਿਵੇਂ ਚੱਲੂਗਾ। ਕੋਈ ਚੀਜ਼ ਚਲਾ ਹਨਾ, ਚੀਜ਼ ਚਲਾ ਕੇ ਆਪਾਂ ਨੂੰ ਪਤਾ ਵੀ ਲੱਗੇ ਵੀ ਕਿਵੇਂ ਚੱਲ ਪਊ।
ਹਾਂ ਮਤਲਬ YouTube ਚਲਾ ਸਕਦਾ ਇੱਕ ਤਾਂ ਮੈਂ।
ਓਕੇ, ਇਹਦੇ ਵਿੱਚ ਮਤਲਬ ਜੇ ਫੋਨ ਦੀ ਸਕਰੀਨ ਹੀ ਚਲਾਉਣੀ ਹੋਵੇ ਚੱਲ ਪੈਂਦੀ ਹੈ?
ਹੂੰ ਪਹਿਲਾਂ ਤਾਂ ਆਪਾਂ ਨੂੰ ਇਹ ਕਨੈਕਟ ਕਰਨਾ ਪਊਗਾ ਵਾਈਫਾਈ ਨਾਲ।
ਅੱਛਾ, ਇਹਨੂੰ ਕਰ, ਹਾਂ ਇੱਕ ਵਾਰ ਕਰਕੇ ਦਿਖਾ।
ਮਾੜਾ ਲਾਈਟ ਬੰਦ ਕਰ।
ਲੈ ਬਈ ਹੁਣ ਆਪਾਂ ਵਾਈਫਾਈ ਨਾਲ ਕਨੈਕਟ ਕਰ ਲਈਏ ਤੇ ਤੁਹਾਨੂੰ ਫੋਨ ਤੇ ਵੀ ਚਲਾ ਕੇ ਦਿਖਾਉਣੇ ਆਪਾਂ ਨਾ। ਬਾਈ ਰੇਡੂ ਡੇਅਰੀ ਫਾਰਮ ਵਾਲੇ ਦਾ ਆਪਾਂ ਨੂੰ ਹਨਾ ਕਮੈਂਟ ਆਇਆ ਸੀਗਾ, ਉਹ ਕਹਿੰਦਾ ਬਾਈ ਕਹਿੰਦਾ ਵੀ ਇੱਕ ਵਾਰ ਤੁਸੀਂ ਹਨਾ ਇਹ ਚੀਜ਼ ਮੈਨੂੰ ਚਲਾ ਕੇ ਦਿਖਾਓ।
ਹੂੰ
ਜੇ ਮੰਨ ਲਓ ਆਪਾਂ ਨੇ ਬਾਈ ਯਾਰ ਕਿਤੇ ਵੀ ਖੇਤ ਬਹਿ ਕੇ ਹਨਾ, ਜਾਂ ਆਪਣੇ ਕਿਤੇ ਕੋਈ ਹੋਰ ਬਹਿ ਕੇ ਕੋਈ ਪ੍ਰੋਗਰਾਮ, ਜਿਵੇਂ ਕੋਈ ਬਾਈ ਹੋਰਾਂ ਨੇ ਨਾ ਕਿਸੇ ਨੇ ਵਿੱਚ ਆਪਣਾ ਵਧੀਆ ਸ਼ਾਮ ਗਰਮ ਕਰਨੀ ਹੁੰਦੀ ਹੈ ਯਾਰ, ਉਹ ਬਹਿ ਕੇ ਹਨਾ ਐਵੇਂ ਐਲ ਈ ਡੀ ਚਲਾ ਕੇ ਕੋਈ ਮੂਵੀ ਲਾ ਕੇ ਕੋਈ ਵੀ ਚੀਜ਼ ਕਰ ਸਕਦੇ ਨੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਵੈਸੇ ਇੰਜੋਏ ਊਂ ਵੀ ਆਪਾਂ ਚਾਹੇ ਇੰਜੋਏ ਕਰ ਲਈਏ ਬਹਿ ਕੇ ਹਨਾ, ਟੀ ਵੀ ਦੇਖਣਾ ਜਾਂ ਚਲੋ ਉਹ ਵੀ ਛੱਡੋ ਹਨਾ, ਜਿਵੇਂ ਆਪਣੇ ਕੋਈ ਸਾਂਝੀ ਥਾਂ ਤੇ ਹਨਾ ਗੁਰੂ ਘਰ ਕੋਈ ਫਿਲਮ ਦਿਖਾਉਣੀ ਹੈ, ਵਧੀਆ ਇਤਿਹਾਸਕ ਫਿਲਮ ਦਿਖਾਉਣੀ ਹੈ, ਕੋਈ ਵੀ ਚੀਜ਼ ਕਰਨੀ ਹੈ, ਉਹ ਚੀਜ਼ ਵਾਸਤੇ ਇਹ ਵਧੀਆ।
ਹਾਂ
ਬੇਸ਼ੱਕ ਐਂ ਮੰਨ ਲਓ ਵੀ ਜਿਵੇਂ ਕੋਈ ਆਪਣੀਆਂ ਧਾਰਮਿਕ ਸੰਸਥਾਵਾਂ ਨੇ ਉਹ ਇਹ ਚੀਜ਼ ਲਿਆ ਸਕਦੇ ਨੇ ਨਾ, ਉਹਨਾਂ ਵਾਸਤੇ ਵੀ ਇਹ ਚੀਜ਼ ਚੰਗੀ ਹੈ। ਆਪਾਂ ਇਹ ਨਹੀਂ ਕਹਿੰਦੇ ਵੀ ਇਕੱਲਾ ਪਾਰਟੀ ਵਾਸਤੇ ਇਹ ਹਨਾ।
ਜਿਹੜਾ ਦਾ ਜਿਹੜਾ ਇਹਦਾ ਜਿਹੜਾ ਇਹਦਾ ਇਨਬਿਲਟ ਸਪੀਕਰ ਹੈਗਾ ਉਹਦੀ ਇੰਨੀ ਵੋਲੀਅਮ ਨਹੀਂ ਹੈਗੀ, ਪਰ ਇਹਦੇ ਇਹਦੇ ਵਿੱਚ ਬਲੂਟੁੱਥ ਵੀ ਆ।
ਹਾਂ ਹਾਂ ਕਿਵੇਂ? ਠੀਕ ਹੈ। ਹਾਂ, ਉਹਦੇ ਵਾਸਤੇ। ਅੱਛਾ,
ਆਪਾਂ ਕੋਈ ਵੀ ਇਹਦੇ ਵਿੱਚ ਮਤਲਬ ਉਹ ਵੀ ਆ ਜਿਹੜੀ ਆਪਣੀ, ਮੈਨੂੰ ਮੈਂ ਭੁੱਲ ਗਿਆ ਉਹਨੂੰ ਕੀ ਬੋਲਦੇ ਆ, ਕੋਡ ਨਹੀਂ ਪੈਂਦੀ ਹੁੰਦੀ ਆਪਾਂ ਸਪੀਕਰ ਅਟੈਚ ਕਰ ਔਕਸ, ਉਹ ਵੀ ਕਨੈਕਟ ਹੁੰਦੀ ਆ।
ਹਾਂ ਹਾਂ, ਔਕਸ ਔਕਸ ਔਕਸ।
ਜੇ ਉਹ ਨਹੀਂ ਕਰਨੀ ਤਾਂ ਬਲੂਟੁੱਥ ਵੀ ਹੈਗੀ ਇਹ ਚ, ਉਹਦੇ ਨਾਲ
ਓਕੇ, ਲੈ ਬਈ ਹਨਾ ਫੀਚਰ ਬਹੁਤ ਨੇ ਯਾਰ, ਜਿੰਨੇ ਮਰਜ਼ੀ ਹਨਾ ਭਰ ਲਓ।
ਕਾਈਂਡ ਆਫ ਐਂਡਰੋਇਡ ਆ ਇਹ,
ਤੇ ਅੱਛਾ ਅੱਛਾ,
ਜਿਵੇਂ ਆਪਣਾ ਐਂਡਰੋਇਡ ਫੋਨ ਹੁੰਦਾ ਉਹ ਚੀਜ਼ ਆ।
ਠੀਕ ਹੈ ਠੀਕ ਹੈ, ਐਂਡਰੋਇਡ ਫੋਨ ਵਾਲਾ ਕੰਮ ਹੈ ਬਈ ਹਨਾ। ਆਹ ਦੇਖੋ ਜਮਾਂ ਐਵੇਂ ਲੱਗਦਾ ਵੀ ਜਿਵੇਂ ਮੈਂ ਕੋਈ ਇਹ ਕੰਧ ਤੇ ਨਹੀਂ, ਆਹ ਦੇਖੋ ਤੁਹਾਨੂੰ ਮੈਂ ਇੱਕ ਵਾਰ ਦਿਖਾਉਣਾ, ਜਿਵੇਂ ਕੋਈ ਮੈਂ ਐਲ ਈ ਡੀ ਤੇ ਫੋਕਸ ਕਰਿਆ ਹੁੰਦਾ ਨਾ, ਇੰਨੀ ਕਲੀਅਰਟੀ ਹੈ ਇਹ।
ਹੂੰ
ਹੁਣ ਮੈਂ ਲਾਈਟ ਲਾ ਰਿਹਾ, ਇਹ ਆਹ ਦੇਖੋ ਕੰਧ ਹੈ ਉਹ ਹਨਾ, ਉਹ ਦੇਖੋ ਕੰਧ ਹੈ, ਪਰ ਜਦੋਂ ਲਾਈਟ ਬੰਦ ਕਰਤੀ ਦੇਖੋ ਜਮਾਂ ਥੀਏਟਰ ਬਣ ਜਾਂਦਾ ਨਾ, ਐਂ ਲੱਗਦਾ ਵੀ ਹੁਣ ਐਲ ਈ ਡੀ ਦੇ ਉੱਤੇ ਫੋਕਸ ਕੀਤਾ ਹੋਇਆ, ਪਰ ਹੈਗੀ ਕੰਧ ਹੈ ਹਨਾ। ਚੀਜ਼ ਯਾਰ ਮੈਨੂੰ ਤਾਂ ਬਹੁਤ ਸੋਹਣੀ ਲੱਗੀ ਹਨਾ, ਵੀ ਬਹੁਤ ਬਾਈਆਂ ਦੇ ਕਮੈਂਟ ਆਏ ਸੀ ਹਨਾ, ਕਹਿੰਦੇ ਵੀ ਉਹ ਚੀਜ਼ ਦੀ ਫੁੱਲ ਵੀਡੀਓ ਬਣਾ ਕੇ ਹਨਾ ਇੱਕ ਵਾਰ ਦਿਖਾਇਓ।
ਜਿਵੇਂ ਕਨੈਕਟ ਹੋ ਗਿਆ ਬਸ।
ਤੇ ਹੁਣ ਆਪਾਂ ਕਨੈਕਟ ਕਰਕੇ ਇਹਨੂੰ ਚਲਾ ਕੇ ਦਿਖਾਉਣੇ ਆ ਤੁਹਾਨੂੰ ਹਨਾ, ਕੋਈ ਵੀਡੀਓ ਘੈਂਟ ਜੀ ਵੀਡੀਓ ਚਲਾ ਕੇ ਦਿਖਾਉਣੇ ਹਾਂ ਹਨਾ ਬਾਈ। ਹੁਣ ਆਪਾਂ ਨੇ YouTube ਨੂੰ ਇਹਨੂੰ ਓਪਨ ਕਰਾਂਗੇ ਕਰੀ ਹਾਂ, ਤੇ YouTube open ਕਰਨ ਤੋਂ ਬਾਅਦ ਆਹ ਦੇਖੋ ਨਾ ਆਪਣਾ ਸਮਰੱਥ ਬੁਟੀਕ ਚੈਨਲ ਆ ਗਿਆ ਹਨਾ। ਇਹ 'ਤੇ ਵੀ ਪਰਮਾਤਮਾ ਦੀ ਕਿਰਪਾ ਨਾਲ ਸੱਤਰ ਹਜ਼ਾਰ ਫੋਲੋਅਰ ਸਬਸਕ੍ਰਾਈਬਰ ਆਪਣਾ ਹੋਣ ਵਾਲਾ, ਤੇ ਵੀਡੀਓ ਚਲਾ ਦੋ ਹਨਾ।
ਮਤਲਬ ਆਪਣੇ
ਸਮਰੱਥ ਬੁਟੀਕ ਦੇ ਨਾਮ ਤੇ ਆਪਣਾ ਹਨਾ YouTube ਤੇ ਜੇ ਕਿਸੇ ਭੈਣ ਨੂੰ ਮਤਲਬ ਉਹ ਚਾਹੀਦਾ ਹੋਇਆ ਹਨਾ, ਐਡ ਆ ਗਈ ਇੱਕ ਮਿੰਟ ਤੇ ਹਨਾ।
ਪਹਿਲਾਂ ਮੈਨੂੰ ਆਈਸਕ੍ਰੀਮ ਖਾਣ ਦਾ ਦਿੱਤਾ ਵਿੱਚ ਚੰਚਨਾ ਨੂੰ welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ।
ਆਹ ਦੇਖੋ ਹਨਾ, ਹੁਣ ਜਿਵੇਂ ਮੰਨ ਲਓ ਇਹ ਚੱਲ ਪਿਆ ਤੇ ਜਿਵੇਂ ਹੁਣ ਆਹ ਦੇਖੋ ਨਾ, ਸਮਰੱਥ ਬੁਟੀਕ ਦਾ ਇਹ ਆਪਣਾ ਚੈਨਲ ਆ ਗਿਆ।
ਹੈਂਡਵਰਕ ਦੇ ਸੂਟ ਲੈ ਕੇ ਆਏ ਆ, ਬਹੁਤ ਹੀ ਸੋਹਣੇ ਜਿਹੇ ਕਲਰ ਕੰਟਰਾਸਟ ਰਹਿਣਗੇ ਸਾਰੇ ਸੂਟਾਂ ਦੇ ਤੇ ਬਹੁਤ ਹੀ ਸੋਹਣਾ ਜਿਹਾ ਸਟੱਫ ਲੈ ਕੇ ਆਏ ਆ।
ਤੇ ਹੁਣ ਦੇਖੋ ਇਹਦੀ ਆਵਾਜ਼ ਉਰੋਂ ਆਊਗੀ।
ਪਹਿਲਾ ਸੂਟ ਤੁਸੀਂ ਚੈੱਕ ਕਰ ਸਕਦੇ ਹੋ ਜੀ, ਫੋਰ ਸਾਈਡ ਦੁਪੱਟਾ ਹੋਇਆ ਜੀ ਤੇ ਸ਼ਿਮਰ ਟਿਸ਼ੂ ਦੇ ਉੱਪਰ ਜਿਹੜਾ ਸੂਟ ਬਣਿਆ ਹੋਇਆ, ਬਹੁਤ ਹੀ ਸੋਹਣੀ ਤੁਸੀਂ ਫਿਨਿਸ਼ਿੰਗ ਸਟਿਚਿੰਗ ਦੀ ਵੀ ਚੈੱਕ ਕਰ ਸਕਦੇ ਹੋ।
ਆਹ ਦੇਖੋ ਨਾ, ਇਹਦੀ ਆਵਾਜ਼ ਉਰੋਂ ਆਉਂਦੀ ਹੈ। ਤੇ ਇੱਕ ਵਾਰ ਤੁਹਾਨੂੰ ਲਾਈਟ ਲਾ ਕੇ ਦਿਖਾ ਦਈਏ ਨਾ। ਆਹ ਦੇਖੋ ਨਾ, ਇਹਦੇ ਵਿੱਚੋਂ ਹੀ ਆਵਾਜ਼ ਆ ਰਹੀ ਹੈ, ਪਰ ਇੰਨੀ ਕੁ ਸਾਊਂਡ ਮਿਲ ਜੂਗੀ ਆਪਾਂ ਨੂੰ, ਵੱਧ ਨਹੀਂ ਮਿਲਦੀ ਹੈ ਨਾ।
ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ।
ਹੂੰ।
ਤੇ ਉਧਰ ਦੇਖੋ ਨਾ, ਪੂਰਾ ਮਤਲਬ ਫੁੱਲ ਕਲੀਅਰ ਆ, ਐਵੇਂ ਨਹੀਂ ਹੈਗਾ ਵੀ ਉਹੀ ਦਿਖਦਾ ਜਾਂ ਨਹੀਂ ਹੈਗਾ, ਪੂਰਾ ਫੁੱਲ ਕਲੀਅਰ ਆਉਂਦਾ ਹੈ ਨਾ।
ਪ੍ਰੋਪਰ ਹੈ ਜਿਹੜਾ ਜਿਵੇਂ ਦੀ ਸਾਨੂੰ ਡਿਜ਼ਾਈਨਿੰਗ ਭੇਜੀ ਸੀ ਉਵੇਂ ਸੇਮ ਕਲਰ ਸੇਮ ਡਿਜ਼ਾਈਨ ਆਪਾਂ ਰੈਡੀ ਕਰਕੇ ਦਿੱਤਾ। ਨਾਲ ਇਹਦੇ ਸ਼ਰਾਰਾ ਰਹੂਗਾ ਜੀ, ਸ਼ਰਾਰੇ ਦੇ ਵੀ ਨੀਚੇ ਫੋਰ ਸਾਈਡ ਆ ਵਰਕ ਰਹੂਗਾ, ਦੁਪੱਟੇ ਤੇ ਵੀ ਫੋਰ ਸਾਈਡ ਵਰਕ ਹੈ।
ਦੇਖੋ ਜਿਹੜਾ ਆ ਨਾ ਆਹ ਵਧਮਾ ਘਟਮਾ ਜਾਂ ਤੁਸੀਂ ਕਹਿੰਦੇ ਹੋ ਨਾ, ਇਹ ਪੂਰਾ ਟਿਕਾ ਕੇ ਇਹ ਇੱਥੇ ਜਿਵੇਂ ਮਾੜਾ ਲੈਵਲ 'ਚ ਕਰਕੇ ਸੀ, ਇਹ ਆ ਦੇਖੋ, ਇਹ ਸਿੱਧਾ ਕਰਦੇ ਟੱਕਰ 'ਚ।
ਚਾਪ ਸਾਈਡ ਪੈਨਲ, ਗਲਾ, ਘੇਰਾ ਸਭ ਕੁਝ ਬਣਿਆ ਹੋਇਆ, ਬਾਜੂ ਬਣੇ ਹੋਏ ਨੇ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਕੀਤਾ ਗਿਆ ਸੂਟ ਦਾ।
ਆ ਦੇਖੋ ਨਾ,
ਕਿਸੇ ਵੀ ਕਲਰ ਕੰਟਰਾਸਟ ਚ ਬਣਾ ਸਕਦੇ ਹੋ ਉਹਨੂੰ, ਕਿਸੇ ਵੀ ਸਟੱਫ ਦੇ ਵਿੱਚ ਬਣਾ ਸਕਦੇ ਹੋ।
ਜਿੱਥੇ ਮਰਜ਼ੀ ਲਾ ਕੇ ਇਹਨੂੰ ਚਲਾ ਲਿਓ ਹਨਾ, ਆਵਾਜ਼ ਆਊਗੀ।
ਇਹਦਾ ਜਿਹੜਾ ਸਟੱਫ ਸੀ ਆਪਾਂ ਦੁਪੱਟੇ ਤੇ ਸੂਟ ਦਾ ਸੇਮ ਹੀ ਰੱਖਿਆ ਸੀ।
ਪਰ ਇਹਦੇ ਵਿੱਚ ਔਕਸ ਵੀ ਲੱਗੀ ਹੋਈ ਹੈ, ਸਾਰੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ। ਜੇ ਕਿਸੇ ਨੂੰ ਵੀ ਹਨਾ ਚਾਹੀਦਾ ਹੋਇਆ ਯਾਰ, ਆਪਾਂ ਲਿੰਕ ਪਾ ਦਾਂਗੇ।
ਹਾਂਜੀ, ਇਹ ਵਾਲਾ ਸੂਟ ਹੈ ਜਿਹੜਾ ਆਪਣਾ, ਇਹ ਸੈਮੀ ਸਿਲਕ ਤੇ ਬਣਿਆ ਹੋਇਆ, ਬਹੁਤ ਹੀ ਸੋਹਣਾ ਜਿਹਾ ਜਿਹੜਾ ਵਰਕ ਆ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਸੋਹਣੀ ਜਿਹੜੀ ਫਿਨਿਸ਼ਿੰਗ ਹੈ ਵਰਕ ਦੀ।
ਜੇ ਕਿਸੇ ਨੇ ਮਤਲਬ ਐਂ ਵੀ ਹੋਇਆ ਵੀ ਹਨਾ ਆਪਾਂ ਨੇ ਲੈਣਾ, ਤਾਂ ਆਪਾਂ ਇਹਦਾ ਵੀਡੀਓ ਦੇ ਵਿੱਚ ਲਿੰਕ ਦੇ ਦਾਂਗੇ। ਐਵੇਂ
ਇਹਦੇ ਵਿੱਚ ਹੋਰ
ਪ੍ਰੋਪਰ ਜਿਹੜਾ
ਚੀਜ਼ ਹੈ।
ਵੀ ਆ, ਲਾਈਟ ਲਾ, ਮੈਂ ਦੱਸਦਾ।
ਹਾਂ, ਹੋਰ ਕੀ ਕੀ ਚੀਜ਼ਾਂ ਨੇ?
ਬਹੁਤ ਹੀ ਸੋਹਣਾ ਜਿਹਾ ਸਾਰਾ ਮਟੀਰੀਅਲ ਵੀ ਬਹੁਤ ਵਧੀਆ ਲੱਗਿਆ ਸੀ ਜੀ ਇਹਦੇ 'ਚ।
ਬੰਦ ਕਰ ਦੇ ਹੁਣ, ਇਹਦੀ ਆਵਾਜ਼ ਘਟਾ ਦੇ।
ਇਹਦੇ ਨਾਲ ਆਪਾਂ ਨੇ ਗਰਾਰਾ ਰੈਡੀ ਕੀਤਾ।
ਤੇ
ਹੁਣ ਇਹਦੇ ਵਿੱਚ ਆ ਦੇਖ, ਇੱਕ ਤਾਂ ਯੂ ਐਸ ਬੀ ਪੈਂਦੀ ਆ
ਹੂੰ ਹੂੰ ਠੀਕ ਹੈ, ਅੱਛਾ।
ਜੇ ਆਪਾਂ ਨੇ ਕੋਈ ਫਿਲਮ ਵਗੈਰਾ ਦੇਖਣੀ ਆ।
ਹੂੰ।
ਆਹ ਔਕਸ ਵਾਲਾ ਆ ਗਿਆ, ਇਹਦਾ ਮਤਲਬ ਪਾਵਰ ਬਟਨ ਆ।
ਔਕਸ ਆ ਗਿਆ, ਹਾਂ। ਬੰਦ ਕਰਨਾ, ਚਲਾਉਣਾ।
ਜਿਵੇਂ ਕਿਸੇ ਨੇ ਫੋ H D M I cable ਨਾਲ ਇਹਨੂੰ ਕਨੈਕਟ ਕਰਨਾ ਹੋਵੇ ਕੰਪਿਊਟਰ ਨਾਲ, ਉਹ ਵੀ ਮਤਲਬ ਐਜ਼ ਏ ਮੋਨੀਟਰ ਕੰਮ ਕਰ ਸਕਦਾ ਉਹਦੇ ਵਾਸਤੇ।
ਹੂੰ।
ਜਿਵੇਂ ਵੱਡੀ ਕਈ ਵਾਰੀ ਪ੍ਰੈਜੈਂਟੇਸ਼ਨ ਦਿਖਾਉਣੀ ਹੁੰਦੀ ਹੈ ਨਾ, ਉਹ ਚੀਜ਼ ਹੈ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਬਈ ਯਾਰ ਸਾਰੀਆਂ ਸਹੂਲਤਾਂ ਨੇ।
ਵਧੀਆ ਹੈਗਾ ਹਾਂ। ਅਤੇ ਫੋਨ ਦੀ ਸਕਰੀਨ ਮਿਰਰਿੰਗ ਹੁੰਦੀ ਆ, ਕਾਫੀ ਵਧੀਆ ਸਿਸਟਮ ਆ।
ਹਾਂ ਜੇ ਵੀ ਜੇ ਫੋਨ ਦੀ ਸਕਰੀਨ ਚਲਾਉਣੀ ਆਪਣੇ ਸਿੱਧੀ ਹਨਾ ਇਹਦੇ, ਉਹ ਵੀ ਚੱਲ ਪਊਗੀ।
ਹੂੰ।
ਲਓ ਬਈ ਹਨਾ, ਸਾਰੇ ਆਪਾਂ ਨੂੰ ਹਨਾ ਡਿਮਾਂਡ ਕਰਦੇ ਸੀ ਇਹ ਚੀਜ਼ ਦੀ ਵੀਡੀਓ ਬਣਾ ਕੇ ਦਿਖਾਇਓ ਹਨਾ। ਆਹ ਦੇਖ ਲਓ, ਇਹ ਕੈਮਰਾ ਜਿਹਾ ਹੈਗਾ, ਘੈਂਟ ਆ ਯਾਰ ਹਨਾ, ਮੈਨੂੰ ਵਧੀਆ ਲੱਗਿਆ।
ਜੇ ਤਾਂ ਮਤਲਬ ਚਾਈਨਾ ਮੇਡ ਲੈਣਾ ਤਾਂ ਇਹ ਸੱਤਰ ਕੁ ਡਾਲਰ ਦਾ ਆਉਂਦਾ ਹੈਗਾ, ਜੇ ਓਰੀਜਨਲ ਲੈਣਾ ਸੈਮਸੰਗ ਦਾ ਤਾਂ ਇਹ ਢਾਈ ਸੌ ਤਿੰਨ ਸੌ ਡਾਲਰ ਦਾ ਆਊਗਾ।
ਹੂੰ। ਓਕੇ ਓਕੇ, ਚੀਜ਼ ਘੈਂਟ ਹੈ ਨਾ ਬਈ। ਬਾਕੀ ਤੁਸੀਂ ਨੇ ਸਾਰਾ ਹੁਣ ਦੇਖ ਹੀ ਲਿਆ।